ਬੜੇ ਵਧੀਆ ਮਾਹੌਲ ਦੇ ਵਿੱਚ ਅੱਜ ਦੀ ਮੀਟਿੰਗ ਹੋਈ। ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੀ ਇਹ ਮੀਟਿੰਗ ਸੀ, ਜਿਹਦੇ ਵਿੱਚ ਗੁਰਪ੍ਰੀਤ ਸਿੰਘ ਜੀ ਜੀਪੀ ਜੋ ਸਾਡੇ ਕੈਂਡੀਡੇਟ ਨੇ ਉਹ ਵੀ ਸੀ ਤੇ 9 ਦੇ 9 ਹਲਕਿਆਂ ਦੇ ਵਿਧਾਇਕ ਅਸੀਂ ਅੱਜ ਉਰੇ ਸਾਰੇ ਇਕੱਠੇ ਹੋਏ ਸੀ। ਔਰ ਮੁੱਖ ਮੰਤਰੀ ਸਾਹਿਬ ਨੇ ਰਿਵਿਊ ਕੀਤਾ ਸਾਰਾ ਵੀ ਕਿੱਦਾਂ ਸਾਰੇ ਹਲਕਿਆਂ ਦੇ ਵਿੱਚ ਇਸ ਸਮੇਂ ਗਤੀਵਿਧੀਆਂ ਚੱਲ ਰਹੀਆਂ। ਉਹਦੇ ਬਾਰੇ 'ਚ ਸਾਰੇ ਹੀ ਐਮਐਲਏ ਸਾਹਿਬਾਨਾਂ ਨੇ ਬੜਾ ਵਿਸਤਾਰ ਦੇ ਵਿੱਚ ਆਪਣੇ ਆਪਣੇ ਹਲਕਿਆਂ ਦੇ ਬਾਰੇ 'ਚ ਦੱਸਿਆ। ਔਰ ਮੁੱਖ ਮੰਤਰੀ ਸਾਹਿਬ ਨੇ ਸਾਨੂੰ ਬਹੁਤ ਵਧੀਆ ਗੱਲ ਕਹੀ ਇੱਕ, ਜਿਹਤੋਂ ਸਾਨੂੰ ਬੜੀ ਪੋਜ਼ਿਟਿਵਿਟੀ ਮਿਲੀ ਸਾਰਿਆਂ ਨੂੰ। ਉਹ ਕਹਿੰਦੇ ਆਮ ਆਦਮੀ ਪਾਰਟੀ ਦਾ ਇੱਕੋ ਹੀ ਮੁੱਦਾ ਰਿਹਾ ਕਿ ਅਸੀਂ ਪੋਜ਼ਿਟਿਵ ਰਾਜਨੀਤੀ ਕੀਤੀ ਹੈ, ਹਮੇਸ਼ਾ ਪੋਜ਼ਿਟਿਵਿਟੀ ਨਾਲ ਅਸੀਂ ਲੋਕਾਂ ਦੇ ਵਿੱਚ ਗਏ ਹਾਂ। ਉਹ ਕਹਿੰਦੇ ਜਿੰਨੇ ਕੰਮ ਆਪਾਂ 2 ਸਾਲਾਂ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤੇ ਨੇ ਪੂਰੇ ਪੰਜਾਬ ਦੇ ਅੰਦਰ, ਇੰਨੇ ਕੰਮ ਤਾਂ 75 ਸਾਲਾਂ ਦੇ ਵਿੱਚ ਕਿਸੇ ਪਾਰਟੀ ਤੋਂ ਹੋਏ ਨਹੀਂ। ਸੋ ਆਪਾਂ ਰਾਦਰ then ਕਿ ਆਪਾਂ ਨੈਗੇਟਿਵਿਟੀ ਵਾਲੇ ਪਾਸੇ ਨੂੰ ਜਾਈਏ, ਅਸੀਂ ਆਪਣਾ ਇੱਕ ਪੋਜ਼ਿਟਿਵ ਐਟੀਟਿਊਡ ਲੈ ਕੇ ਲੋਕਾਂ ਦੇ ਵਿੱਚ ਜਾਵਾਂਗੇ। ਔਰ ਜਿਹੜੇ ਸਾਡੇ ਕੀਤੇ ਹੋਏ ਵਿਸ਼ੇਸ਼ ਕੰਮ ਨੇ, ਜਿਹਦੀ ਕੰਮਾਂ ਦੀ ਜੇ ਕਿਤੇ ਲਿਸਟ ਤਿਆਰ ਕੀਤੀ ਜਾਵੇ ਸ਼ਾਇਦ ਕਾਗਜ਼ ਦੇ ਉੱਤੇ ਜਗ੍ਹਾ ਵੀ ਮੁੱਕ ਜਾਵੇ। ਸੋ ਅਸੀਂ ਉਹ ਕੰਮਾਂ ਦੀ ਜਿਹੜੀ ਕਿ ਆਪਣੀ ਜਿਹੜੀ ਉਹ ਹੋਊਗੀ, ਉਹ ਅਸੀਂ ਲੋਕਾਂ ਦੇ ਵਿੱਚ ਲੈ ਕੇ ਜਾਵਾਂਗੇ।
ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਅੱਜ ਮੀਟਿੰਗ ਬੁਲਾਈ ਸੀਗੀ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ। ਸੋ ਉਹਨਾਂ ਨੇ ਅੱਜ ਦਿਸ਼ਾ ਨਿਰਦੇਸ਼ ਦਿੱਤੇ ਨੇ ਇਲੈਕਸ਼ਨ ਦੇ ਸੰਬੰਧ ਦੇ ਵਿੱਚ ਤੇ ਯੂਨਿਟੀ ਦੇ ਨਾਲ ਇਕੱਠੇ ਹੋ ਕੇ ਬੜੇ ਸੰਜੀਦਗੀ ਨਾਲ, ਬੜੇ ਵਧੀਆ ਤਰੀਕੇ ਨਾਲ ਅਸੀਂ ਇਲੈਕਸ਼ਨ ਜਿਹੜੀ ਆ ਉਹ ਲੜਨ ਜਾ ਰਹੇ ਹੈਗੇ ਹਾਂ। ਸੋ ਆਪਣੀ ਪਾਰਟੀ ਦੀਆਂ ਨੀਤੀਆਂ, ਪਾਰਟੀ ਦੇ ਕੰਮ ਜਿਹੜੇ ਆ ਲੋਕਾਂ ਦੇ ਨਾਲ ਅਸੀਂ ਲੈ ਕੇ ਜਾ ਰਹੇ ਹੈਗੇ ਹਾਂ।
ਕਿਹੜੇ ਮੁੱਦੇ ਉਹਨਾਂ ਨੇ ਕਿਹਾ ਕਿ ਲੋਕਾਂ ਤੱਕ ਆਪਾਂ ਲੈ ਕੇ ਜਾਣੇ ਨੇ, ਉਪਲਬਧੀਆਂ ਕਿਹੜੀਆਂ ਲੋਕਾਂ ਤੱਕ ਪਹੁੰਚਾਉਣੀਆਂ?
ਦੇਖੋ, ਮੁੱਦੇ ਅੱਜ ਅਸੀਂ ਬਹੁਤ ਇੱਦਾਂ ਦੇ ਕੰਮ ਨੇ ਜਿਹੜੇ ਲੋਕਾਂ ਤੱਕ ਅਸੀਂ ਲੈ ਕੇ ਜਾਣੇ ਨੇ, ਜਿਵੇਂ ਬਿਜਲੀ ਦਾ ਮੁੱਦਾ ਬਹੁਤ ਵੱਡਾ ਮੁੱਦਾ ਸੀਗਾ ਲੋਕਾਂ ਨੂੰ। ਜਦੋਂ ਹੁਣ ਦੀ ਅੱਜ ਸਿਨੈਰੀਓ ਨਾਲ ਦੇਖੀਏ, ਮੈਂ ਤੁਹਾਨੂੰ 17-18 ਦੀਆਂ ਗੱਲਾਂ ਕਰ ਰਿਹਾ ਹੁੰਨੀ, ਜਦੋਂ ਅਸੀਂ ਬਿਜਲੀ ਅੰਦੋਲਨ ਸ਼ੁਰੂ ਕੀਤਾ ਉਦੋਂ ਲੋਕ ਹੱਸਦੇ ਸੀ ਸਾਡੇ 'ਤੇ ਕਿ ਬਿਜਲੀ ਕਿੱਦਾਂ ਮਾਫ ਹੋ ਜਾਊਗੀ, ਤੁਸੀਂ ਝੂਠ ਬੋਲਦੇ ਹੋ, ਇੱਦਾਂ ਨਹੀਂ ਹੋਣਾ। ਅਤੇ ਲੋਕ ਫੋਰਮ ਭਰਦੇ ਸੀ, ਉਹ ਵੀ ਨਹੀਂ ਸੀ ਭਰਾ ਕੇ ਰਾਜੀ ਬਿਜਲੀ ਦੀ ਗਰੰਟੀ ਦਾ। ਉਦੋਂ ਲੱਗਦਾ ਨਹੀਂ ਸੀ ਬਿਜਲੀ ਅੰਦੋਲਨ ਜਦੋਂ ਸ਼ੁਰੂ ਹੋਇਆ ਸੀਗਾ। ਅਤੇ ਸਾਨੂੰ ਵੀ, ਮੈਂ ਹੁਣ ਜੇ ਪੁਰਾਣਾ ਕਈ ਵਾਰੀ ਅਸੀਂ ਯਾਦ ਕਰਦੇ ਹਾਂ, ਮੈਮੋਰੀਜ਼ ਆ ਜਾਂਦੀਆਂ ਨੇ ਨਾ, ਅਸੀਂ ਚੱਕ ਕੇ ਦੇਖਦੇ ਹਾਂ, ਇੱਕ ਵਾਰ ਇੱਕ ਵਾਰ ਮਨ ਜ਼ਰੂਰ ਭਰਦਾ ਕਿ ਲੋਕ ਕਈ ਵਾਰੀ ਲੋਕ ਸਾਨੂੰ ਮਤਲਬ ਇੱਦਾਂ ਦਾ ਵੀ ਬੋਲ ਦਿੰਦੇ ਸੀ ਜਿਹੜਾ ਮਤਲਬ ਤੁਹਾਨੂੰ ਲੱਗਦਾ ਕਈ ਵਾਰੀ ਆਪਣੀ ਸੈਲਫ ਰਿਸਪੈਕਟ ਤੋਂ ਵੀ ਪਰਾਂ ਹੋ ਜਾਂਦਾ ਵੀ ਯਾਰ ਤੁਸੀਂ ਆ ਕਿਹੜੇ, ਪਰ ਅੱਜ ਉਹੀ ਲੋਕ ਕਹਿੰਦੇ ਨੇ ਕਿ ਯਾਰ ਸਾਨੂੰ ਬਿਜਲੀ ਬਿੱਲ ਜਿਹੜਾ ਸਾਡਾ ਉਹ ਜ਼ੀਰੋ ਆਇਆ। ਸੋ 90% ਲੋਕਾਂ ਦਾ ਬਿਜਲੀ ਬਿੱਲ ਜਿਹੜਾ ਜ਼ੀਰੋ ਆ ਰਿਹਾ, ਬਹੁਤ ਵੱਡਾ ਇਸ਼ੂ ਹੈਗਾ ਇਹ। ਅਤੇ ਪੰਜਾਬ ਦੇ ਵਿੱਚ ਜਿਹੜਾ ਕਿਸਾਨਾਂ ਦਾ ਮੁੱਦਾ ਹੈਗਾ, ਬਿਜਲੀ ਜਿਹੜੀ ਆ ਪ੍ਰੋਪਰ ਬਿਜਲੀ ਮਿਲਦੀ ਆ ਅਤੇ ਰਾਤਾਂ ਨੂੰ ਭੱਜਣ ਦੀ ਲੋੜ ਨਹੀਂ ਪੈਂਦੀ ਹੈਗੀ ਅਤੇ ਦਿਨੇ ਬਿਜਲੀ ਮਿਲਦੀ ਆ। ਮੰਡੀਆਂ ਦੇ ਵਿੱਚ ਜਿਹੜੀ ਆ ਉਹ ਜਿਹੜੀ ਖੱਜਲ ਖੁਆਰੀ ਆ ਬੰਦ ਹੋ ਚੁੱਕੀ ਆ। ਉੱਧਰੋਂ ਤਾਂ ਫਸਲ ਉਤਾਰਨੀ ਹੁੰਦੀ ਆ, ਉਤਰਦੀ ਹੈ ਅਤੇ ਨਾਲ ਦੀ ਨਾਲ ਉਹਦੀ ਪੇਮੈਂਟ ਪੈ ਜਾਂਦੀ ਹੈਗੀ ਆ। ਸੋ ਹਰ ਚੀਜ਼, ਕੱਸੀਆਂ ਦਾ ਪਾਣੀ ਜਿਹੜਾ, ਸੂਇਆਂ ਦਾ ਪਾਣੀ ਜਿਹੜਾ ਲੋਕਾਂ ਅਸੀਂ ਟੇਲਾਂ ਤੱਕ ਪਹੁੰਚਾਉਣ ਦੀ ਗੱਲ ਕੀਤੀ ਸੀ, ਉਹ ਵੀ ਅਸੀਂ ਜਿਹੜਾ ਚੱਲ ਰਿਹਾ ਹੈਗਾ। ਖੇਡਾਂ ਵਤਨ ਪੰਜਾਬ ਦੀਆਂ ਵਿੱਚ ਤੁਸੀਂ ਦੇਖਿਆ ਜਿਹੜੇ ਇਸ ਵਾਰ ਇਨਾਮ ਦਿੱਤੇ ਜਾ ਰਹੇ ਨੇ, ਨਗਦ ਇਨਾਮ, ਉਹ ਬਹੁਤ ਵੱਡੀ ਉਹਨਾਂ ਦੀ ਰਾਸ਼ੀ ਹੈਗੀ ਆ। ਅਤੇ ਬੱਚਿਆਂ ਦੇ ਲਈ ਅੱਗੇ ਲਈ ਅਸੀਂ ਸੈੱਟ ਕੀਤੇ, ਗੋਲ ਸੈੱਟ ਕੀਤੇ ਹੈਗੇ ਨੇ। ਅਸੀਂ PPS ਤੇ PCS ਜਿਹੜੇ ਨੇ ਜਿੱਤ ਕੇ ਆਏ ਸੀ ਖਿਡਾਰੀ, ਉਹ ਬਣਾਏ ਹੈਗੇ। ਸੋ ਅਸੀਂ ਇੱਦਾਂ ਦੇ ਕੰਮ ਲੋਕਾਂ 'ਚ ਲੈ ਕੇ, ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਜਿਹੜੀ ਉਹ ਸ਼ੁਰੂ ਕੀਤੀ, ਮੁਹੱਲਾ ਕਲੀਨਿਕ ਜਿਹੜਾ ਸਾਡਾ ਬਹੁਤ ਵੱਡਾ ਪ੍ਰੋਜੈਕਟ ਹੈਗਾ ਅਤੇ ਬਹੁਤ ਲੋਕ ਜਿਹੜੇ ਨੇ ਉਹਦਾ ਲਾਭ ਰਹੇ ਨੇ, ਮੁਹੱਲਾ ਕਲੀਨਿਕ ਚੱਲ ਰਹੇ ਨੇ। ਸਰਕਾਰੀ ਸਕੂਲਾਂ ਨੂੰ ਜਿਹੜਾ ਸੁਧਾਰਨ ਦੀ ਅਸੀਂ ਪੂਰੀ ਕੋਸ਼ਿਸ਼ 'ਚ ਲੱਗੇ ਹੋਏ ਹੈਗੇ ਹਾਂ ਅਤੇ ਪਹਿਲੀ ਵਾਰ ਹੋਇਆ ਜਦੋਂ ਸਕੂਲਾਂ ਦੀ ਬਾਊਂਡਰੀ ਵਾਲਸ ਦੇ ਲਈ ਜਿਹੜਾ ਹੈਗਾ ਉਹ ਅਸੀਂ ਗ੍ਰਾਂਟ ਪੰਜਾਬ ਸਰਕਾਰ ਨੇ ਤੇ ਨਹੀਂ ਕਦੇ ਅੱਜ ਤੱਕ ਇੱਦਾਂ ਕੋਈ ਵੀ ਸਕੂਲ ਜਿਹੜਾ ਵਿਦਆਊਟ ਬਾਊਂਡਰੀ ਨਹੀਂ ਹੋਊਗਾ। ਸੋ ਇੱਦਾਂ ਦੇ ਅਸੀਂ ਕੰਮ ਅਸੀਂ ਬੱਚਿਆਂ ਦੇ ਲਈ, ਸੋ ਅਸੀਂ CM ਸਾਹਿਬ ਦਾ ਮੈਨੂੰ ਹਮੇਸ਼ਾ ਉਹ ਗੱਲ ਚੰਗੀ ਲੱਗਦੀ ਹੈ ਕਿ ਅਸੀਂ ਇਲੈਕਸ਼ਨ ਨਹੀਂ, ਅਸੀਂ ਨੈਕਸਟ ਜਨਰੇਸ਼ਨ ਦੀ ਗੱਲ ਕਰ ਰਹੇ ਹਾਂ। ਸੋ ਆਪਾਂ ਜਨਰੇਸ਼ਨ ਬਾਰੇ ਸੋਚੀਏ, ਆਉਣ ਵਾਲਾ ਬੱਚਿਆਂ ਦਾ ਭਵਿੱਖ ਜਿਹੜਾ ਉਹ ਸੋਚੀਏ।
ਅਸੀਂ ਆਪਣੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਮਿਲ ਕੇ ਆਏ ਹਾਂ, ਕਿਉਂਕਿ ਅੱਜ ਪੂਰੇ ਪੰਜਾਬ ਬਹੁਤ ਵਧੀਆ ਮਾਹੌਲ ਹੈ ਆਮ ਆਦਮੀ ਪਾਰਟੀ ਦਾ, ਭਗਵੰਤ ਮਾਨ ਜੀ ਦਾ,
ਫਰੇਮ ਖਰਾਬ ਕਰ ਰਹਾ।
उठा ले हाथ थोड़ा।
ਜਿਨ੍ਹਾਂ ਨੇ 2 ਸਾਲ ਦੇ ਵਿੱਚ ਰਿਕਾਰਡ ਤੋੜ ਕੰਮ ਕੀਤੇ ਨੇ।
तो पीछे कर लेना थोड़ा सा।
ਚਾਹੇ ਗੱਲ ਕਰੀਏ ਐਜੂਕੇਸ਼ਨ ਦੀ, ਚਾਹੇ ਗੱਲ ਕਰੀਏ ਹੈਲਥ ਦੀ, ਚਾਹੇ ਜ਼ਿਮੀਂਦਾਰ ਜਿਹੜੇ ਸਾਡੇ ਭਰਾ ਸੀ ਜਿਹਨਾਂ ਨੂੰ ਪਾਣੀ ਨਹੀਂ ਸੀ ਪਹੁੰਚਦਾ, ਉਹਨੂੰ ਨਹਿਰਾਂ ਚੱਕ ਕੇ ਆਪਾਂ ਪਾਣੀ ਦੇ ਰਹੇ ਹਾਂ।
तुम्हारा ही फ्रेम आ रहा है। मोबाइल छोड़ दे।
ਚਾਹੇ ਗੱਲ ਕਰੀਏ ਜੌਬ ਦੀ, ਘੱਟੋ ਘੱਟ 43,000 ਦੇ ਕਰੀਬ ਜਿਹੜੀ ਜੌਬ ਦਿੱਤੀਆਂ ਨੇ ਪੰਜਾਬ, ਅਸੀਂ ਉਹ ਮੁੱਦੇ ਲੈ ਕੇ ਜਾਵਾਂਗੇ, ਕਿਉਂਕਿ ਅੱਜ ਜਿਹੜੇ ਪਿੰਡਾਂ ਦੀ ਗੱਲ ਕਰ, ਚਾਹੇ ਸ਼ਹਿਰਾਂ ਦੀ ਗੱਲ ਕਰ ਲਓ, 90% ਦੇ ਲੋਕ ਜਿਹੜੇ ਗਰੀਬ ਸੀਗੇ ਜਾਂ ਮੀਡੀਓਕਰ ਸੀਗੇ, ਉਹਨਾਂ ਦਾ ਬਿੱਲ ਜ਼ੀਰੋ ਆ ਰਿਹਾ ਤੇ ਉਹ ਜ਼ੀਰੋ ਬਿੱਲ ਕਰਕੇ ਲੋਕ ਜਿਹੜੇ ਹੈ ਉਹ ਸਾਡੇ ਆਮ ਆਦਮੀ ਪਾਰਟੀ ਦਾ ਸਾਥ ਦੇ ਰਿਹਾ। ਸਾਨੂੰ ਪੂਰੀ ਉਮੀਦ ਹੈ, ਜਿਵੇਂ ਅੱਜ ਅਸੀਂ 9 ਦੇ 9 ਇੱਥੇ ਐਮਐਲਏ ਸਾਹਿਬਾਂ ਨੇ ਇੱਥੇ ਪਹੁੰਚੇ, ਚਾਹੇ ਖੰਨੇ ਤੋਂ, ਚਾਹੇ ਅਮਰਗੜ੍ਹ ਸਾਹਿਬ ਤੋਂ, ਚਾਹੇ ਬਸੀ ਪਠਾਣਾ ਤੋਂ, ਚਾਹੇ ਸਾਡੇ ਵੜਿੰਗ ਸਾਹਿਬ ਆਏ ਨੇ ਆਪਣਾ ਅਮਲੋਹ ਤੋਂ, ਸਾਡੇ ਰਾਏਕੋਟ ਸਾਹਿਬ ਤੋਂ ਆਏ ਆ, ਮੁੰਡੀਆਂ ਸਾਹਿਬ ਆਏ ਸਾਹਨੇਵਾਲ ਸਾਹਿਬ ਤੋਂ, ਸਾਡੇ ਫਤਿਹਗੜ੍ਹ ਸਾਹਿਬ ਤੋਂ ਆਏ ਆ, ਸੋਹਣ ਸਾਹਿਬ ਸਾਡੇ ਖੰਨੇ ਤੋਂ। ਤੇ ਸਾਨੂੰ ਪੂਰੀ ਉਮੀਦ ਹੈ ਅਸੀਂ 9 ਦੀਆਂ 9 ਇੱਥੇ ਜੇ 9 ਹਲਕੇ ਪੈਂਦੇ, ਉਹ ਤੋਂ ਵੱਧ ਵੱਧ ਜਿੱਤਾਂਗੇ, ਸਾਨੂੰ ਪੂਰੀ ਹੈ, ਕਿਉਂਕਿ ਭਗਵੰਤ ਮਾਨ ਜੀ ਲੋਕ ਜਿਹੜੇ ਪੰਜਾਬ ਦੇ ਲੋਕ ਹੈ ਉਹ ਬਹੁਤ ਜ਼ਿਆਦਾ ਪਸੰਦ ਕਰਦੇ ਆ।
नीचे कर ले तू, किसी के फ्रेम नहीं लगा रहा। ए नहीं आगे है, ए नहीं तेरा दाएं बाएं भी नहीं है।
ਜੋ ਅੱਜ ਕੇਜਰੀਵਾਲ ਸਾਹਿਬ ਨਾਲ ਧੱਕਾ ਕੀਤਾ, ਮੋਦੀ ਨਾਲ ਧੱਕਾ ਕੀਤਾ, ਤੇ ਕੱਲ ਸੰਜੇ ਸਾਡੇ ਜਿਹੜੇ ਬੜੇ ਲੀਡਰ, ਸਾਡੇ ਮੈਂਬਰ ਪਾਰਲੀਮੈਂਟ, ਉਹਨਾਂ ਦੀ ਜ਼ਮਾਨਤ ਹੋਈ ਹੈ।
ओ प्रीतम, इतना तो मैं ऐसे ही दबा के रखूंगा, मेरे कंधे पे ले तू।
ਜਿਹੜਾ ਕੇਜਰੀਵਾਲ ਸਾਹਿਬ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਲੱਖਾਂ ਦੀ ਤਾਦਾਦ 'ਚ ਲੋਕ ਦਿੱਲੀ ਗਏ।
हाथ नीचे रखे तो मेरे फ्रेम पे ही आ रहा है भाई तू पूरा। ANV तेरे फ्रेम में नहीं है।
ਪਹਿਲਾਂ ਉਹ ਸਰਵੇ ਦੀ ਗੱਲ ਕਰਦੇ ਵੀ ਇੰਨੀਆਂ ਸੀਟਾਂ ਆਉਣਗੀਆਂ, ਬੀਜੇਪੀ ਨੂੰ ਇੰਨੀਆਂ ਆਉਣਗੀਆਂ ਜਾਂ ਕਾਂਗਰਸ ਨੂੰ ਇੰਨੀਆਂ ਆਉਣਗੀਆਂ, ਦੂਜਾ ਅੱਜ ਜਿਹੜਾ ਸਰਵੇ ਦਿੱਲੀ ਦਾ ਵੀ ਹੈ, ਉਹ ਵੀ ਅੱਜ ਉਹ ਧੱਕੇ ਕਰਕੇ 7-0, ਅਸੀਂ 7 ਜਿੱਤਣੇ ਉੱਥੇ, ਪੰਜਾਬ ਅਸੀਂ 13 ਸੀਟਾਂ ਜਿੱਤਾਂਗੇ। ਉਹ ਸਾਨੂੰ ਬੜਾ ਵੱਡਾ ਇਸ ਚੀਜ਼ ਦਾ ਹੰਗਾਰਾ ਹੈ।
मैं नीचे कर रहा हूँ, पकड़ नहीं रहा, नीचे कर रहा हूँ।
ਜਦ ਤੱਕ ਕਿ ਧੱਕੇ ਇਹ ਕਰਦੇ ਰਹਿਣਗੇ, ਜਾਂ ਮੋਦੀ ਧੱਕੇ ਕਰੂਗਾ ਜਾਂ ਬੀਜੇਪੀ ਗਵਰਨਮੈਂਟ ਕਰੂਗਾ, ਅਸੀਂ ਇਹ ਚੀਜ਼ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਸਾਰੇ ਇਕੱਠੇ।
ਜੀਪੀ ਜੀ, ਤੁਹਾਡੇ ਪੁਰਾਣੇ ਸਾਥੀਆਂ ਨਾਲ, ਕਾਂਗਰਸੀਆਂ ਨਾਲ ਤੁਹਾਡਾ ਮੁਕਾਬਲਾ ਹੋਏਗਾ, ਕਿਵੇਂ ਲੱਗਦਾ ਤੁਹਾਡੇ ਲਈ ਮੁਕਾਬਲੇ 'ਚ ਹੋਣਗੇ?
ਕਿਉਂਕਿ ਕਾਂਗਰਸ ਪਾਰਟੀ ਪੰਜਾਬ 'ਚ ਮੁਕਾਬਲੇ 'ਚ ਨਹੀਂ ਹੈ, ਕਿਉਂਕਿ ਆਮ ਆਦਮੀ ਪਾਰਟੀ ਜੋ ਭਗਵੰਤ ਮਾਨ ਜੀ ਨੇ ਕੰਮ ਕੀਤੇ ਆ, ਲੋਕ ਸਾਰੇ ਜਿਵੇਂ 92 ਸਾਡੇ ਐਮਐਲਏ ਜਿੱਤੇ ਸੀਗੇ ਤੇ ਸਾਨੂੰ ਇਹ ਜਿਵੇਂ ਲੋਕੀ ਵੱਖਰੀਆਂ ਵੱਖਰੀਆਂ ਗੱਲਾਂ ਕਰੀ ਜਾਣ, ਪਰ ਅਸੀਂ 13 ਦੀਆਂ 13 ਸੀਟਾਂ ਅਸੀਂ ਜਿੱਤ ਕੇ ਭਗਵੰਤ ਮਾਨ ਜੀ ਝੋਲੀ 'ਚ ਪਾਵਾਂਗੇ, ਕੇਜਰੀਵਾਲ ਸਾਹਿਬ ਦੀ ਝੋਲੀ 'ਚ।
ਜੀਪੀ ਸਾਹਿਬ, ਸੀਐਮ ਸਾਹਿਬ ਪ੍ਰਚਾਰ ਕਰਨ ਲਈ ਕਦੋਂ ਆ ਰਹੇ? ਕੋਈ ਰੋਡ ਸ਼ੋਅ ਦਾ ਪਲਾਨ ਬਣਿਆ ਜਾਂ ਕੀ ਕੁਝ ਬਣਿਆ?
CM ਸਾਹਿਬ ਨਾਲ ਜਿਹੜੀ ਗੱਲ ਹੋਈ ਹੈ, ਉਹ ਸਾਨੂੰ ਹਰ ਹਲਕੇ ਨੂੰ 3-4-4 ਦਿਨ ਟਾਈਮ ਦੇਣਗੇ ਤੇ ਰੋਡ ਸ਼ੋਅ ਵੀ ਕਰਾਂਗੇ, ਜਿਹੜੀ ਭਰਵੀਆਂ ਰੈਲੀਆਂ ਵੀ ਕਰਾਂਗੇ, ਉਹਦੇ ਨਾਲ ਲੋਕੀ ਮਾਹੌਲ ਬਣਦਾ। ਸਾਨੂੰ ਪੂਰੀ ਆਸ ਹੈ, ਅਸੀਂ ਜਿਹੜਾ ਫਤਿਹਗੜ੍ਹ ਸਾਹਿਬ ਆਪਣਾ ਹਲਕਾ ਜਿੱਤਾਂਗੇ,
ਕਾਂਗਰਸ ਦੇ ਮੁਕਾਬਲੇ ਤੋਂ ਬਾਹਰ ਹੋਣ ਦੇ ਕਾਰਨ ਕੀ ਹੈ?
ਕਿਉਂਕਿ ਕਾਂਗਰਸ ਪਾਰਟੀ ਸਭ ਤੋਂ ਵੱਡੀ ਡਿਸਪਲਿਨ ਦੀ ਗੱਲ ਹੈ, ਜਿਹਨੂੰ ਉਹ ਟਿਕਟ ਦਿੰਦੇ ਆ ਤੇ ਉਹਨੂੰ ਪਹਿਲਾਂ ਹਰਾਉਣ ਦੀਆਂ ਕੋਸ਼ਿਸ਼ਾਂ ਸ਼ੁਰੂ ਕਰ ਦਿੰਦੇ ਨੇ। ਐਵੇਂ ਤੁਹਾਡੇ ਸਾਹਮਣੇ ਆਉਣ ਵਾਲੇ ਟਾਈਮ 'ਚ ਇਹ ਚੀਜ਼ ਹੋਣੀ ਹੈ, ਪਰ ਸਮੁੱਚੀ ਜਿਹੜੀ ਆਮ ਆਦਮੀ ਪਾਰਟੀ ਸਾਡੇ ਪੰਜਾਬ 'ਚ ਉਹ ਪੂਰੀ ਇਕੱਠੀ ਹੈ।
ਜੀ
ਤੇ
ਚੰਨੀ ਤੁਹਾਡੇ ਪੁਰਾਣੇ ਮਿੱਤਰ ਨੇ ਚੰਨੀ, ਉਹਨਾਂ ਨੇ ਕੇਕ ਕੱਟਿਆ, ਉੱਤੇ ਲਿਖਿਆ ਸੀ ਚੰਨੀ ਜਲੰਧਰੀ, ਕਹਿੰਦੇ ਜਲੰਧਰ ਸ਼ਾਇਦ ਕੇਕ ਜਿਹੜਾ ਜਾ ਰਹੇ ਨੇ।
ਅਮਰ ਸਿੰਘ
ਚੰਨੀ ਤਾਂ ਮੇਰਾ ਮਿੱਤਰ ਮੁੱਤਰ ਕਦੇ ਵੀ ਨਹੀਂ ਰਿਹਾ, ਕਦੇ ਵੀ ਨਹੀਂ ਰਿਹਾ। ਠੀਕ ਹੈ ਜੀ। ਤੇ ਅਸੀਂ ਤਾਂ ਹੁਣ ਜਿਹੜੇ ਸਾਡੇ ਤਾਂ ਹੁਣ ਮਿੱਤਰ ਸਾਡੇ ਜਿਹੜੇ ਮੁੱਖ ਮੰਤਰੀ ਸਾਹਿਬ ਉਹ ਨੇ, ਜਿਨ੍ਹਾਂ ਨੇ ਪੰਜਾਬ ਬਚਾਉਣਾ, ਜਿਹਨੇ ਪੰਜਾਬ ਨੂੰ ਅੱਗੇ ਲੈ ਕੇ ਜਾਣਾ। ਅੱਜ ਜਿਹੜੇ ਗਰੀਬ ਲੋਕ ਨੇ, ਚਾਹੇ ਕਿਸਾਨ ਹੈ, ਚਾਹੇ ਮਜ਼ਦੂਰ ਹੈ, ਚਾਹੇ ਵਪਾਰੀ ਨੇ, ਅੱਜ ਪੂਰੇ ਇਹ ਤੋਂ ਸਰਕਾਰ ਤੋਂ ਬਹੁਤ ਜ਼ਿਆਦਾ ਖੁਸ਼ ਹੈ। ਸਾਨੂੰ ਪੂਰੀ ਆਸ ਹੈ ਇਹ ਅਸੀਂ
ਵਿਧਾਇਕਾਂ ਦੀ ਕੀ ਜ਼ਿੰਮੇਵਾਰੀ ਲਗਾਈ ਹੈ ਵਿਧਾਇਕਾਂ ਦੀ?
ਜੇ ਅਮਰ ਸਿੰਘ ਹੁੰਦੇ ਆ ਤਾਂ ਤੁਸੀਂ ਕੰਪੀਟੀਸ਼ਨ ਕਿਵੇਂ ਤੇ?
ਐਕਚੁਅਲੀ ਕੀ ਹੈ ਜੀ, ਕੋਈ ਵੀ ਆ ਜਾਏ, ਕਿਉਂਕਿ ਅਸੀਂ ਆਮ ਆਦਮੀ ਪਾਰਟੀ ਆਪਣੀ ਪਾਰਟੀ ਦੀ ਗੱਲ ਕਰਨੀ ਹੈ, ਆਪਣੀ ਪਾਰਟੀ ਦੇ ਜਿਹੜੇ ਮੁੱਦੇ ਲੋਕਾਂ ਲੈ ਕੇ ਜਾਵਾਂਗੇ, ਉਹਦੇ ਆਧਾਰ ਤੇ ਜਿੱਤਾਂਗੇ।